ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਆ ਜੀ ਆਪਾਂ ਬਾਹਰ ਖੇਤ ਦੇ ਵਿੱਚ, ਕੁਝ ਫਲੀਆਂ ਤੋੜਨੀਆਂ ਸੀ। ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਚਪਟੀ ਫਲੀ ਹੁੰਦੀ ਉਹ ਵਾਲੀ ਆ, ਚਿੱਟੇ ਰੰਗ ਦੇ ਫਲਾਵਰਾਂ ਵਾਲੀ, ਪਰ ਲੱਗੀਆਂ ਬਹੁਤ ਜ਼ਿਆਦਾ ਆ। ਇਸ ਤਰ੍ਹਾਂ ਗੁੱਛਿਆਂ ਦੇ ਵਿੱਚ ਹੀ ਲੱਗੀਆਂ ਹੋਈਆਂ ਤੇ ਦੋ ਬੂਟੇ ਆ ਤੇ ਸਾਡੇ ਕੋਲੋਂ ਨਾ ਇਹ ਮੁੱਕਦੇ ਨਹੀਂ ਪਏ, ਇੰਨੀਆਂ ਜ਼ਿਆਦਾ ਮਤਲਬ ਫਲੀ ਲੱਗੀ ਹੋਈ ਆ। ਤੇ ਇੱਕ ਇਹ ਆਪਾਂ ਤੁਹਾਨੂੰ ਦਿਖਾਉਣੀ ਸੀ ਅੱਜ, ਤੇ ਕੁਛ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਣੇ ਜਿਹੜੇ ਸ਼ਲਗਮ ਆ ਨਾ, ਉਹ ਖਾਣ ਯੋਗ ਹੋ ਵੀ ਗਏ ਆ। ਤੇ ਚੱਲਦੇ ਆਪਾਂ ਅੱਗੇ। ਇਹ ਆਪਾਂ ਹੁਣ ਦਿਖਾਉਂਦੇ ਜੀ ਤੁਹਾਨੂੰ ਲਾਲ ਮੂਲੀਆਂ, ਠੀਕ ਆ ਜੀ। ਲਾਲ ਵੀ ਮੂਲੀਆਂ ਆਪਣੀਆਂ ਹੋ ਗਈਆਂ ਆ, ਕਿਉਂਕਿ ਇਹ ਮੂਲੀ ਜ਼ਿਆਦਾ ਵੱਡੀ ਨਹੀਂ ਕੀਤੀ ਜਾਂਦੀ, ਏਡੀ ਕੀ ਇਹ ਜਿਹੜੀ ਹੁੰਦੀ ਨਾ, ਇਹ ਖਾਣ ਯੋਗ ਹੋ ਜਾਂਦੀ ਆ। ਬਾਅਦ ਵਿੱਚ ਫਿਰ ਜ਼ਿਆਦਾ ਇਹ ਪੱਕ ਜਾਣੀਆਂ ਆ। ਚਿੱਟੀ ਮੂਲੀ ਥੋੜੀ ਲੇਟ ਬਣਦੀ ਆ, ਪਰ ਇਹ ਲਾਲ ਮੂਲੀ ਮੈਂ ਦੇਖਿਆ ਵੀ ਇਹ ਤਾਂ ਮਹੀਨੇ ਦੇ ਵਿੱਚ ਹੀ ਸਾਡੇ ਰੈਡੀ ਹੋ ਗਈਆਂ ਖਾਣ ਵਾਲੀਆਂ। ਹਾਲਾਂਕਿ ਆਪਾਂ ਕੋਈ ਦਵਾਈ ਵਗੈਰਾ ਵੀ ਨਹੀਂ ਪਾਈ ਹੈਗੀ, ਤੇ ਫਿਰ ਵੀ ਬਹੁਤ ਜਲਦੀ ਮਤਲਬ ਕਿ ਬਣ ਕੇ ਤਿਆਰ ਹੋ ਗਈਆਂ ਆ। ਆ ਦੇਖੋ ਤੁਸੀਂ, ਚਾਰ ਮੈਂ ਪੱਟ ਲਈਆਂ ਔਰ ਇਹਨਾਂ ਦਾ ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਆ ਨਾ। ਤੇ ਟੇਸਟ ਵਾਈਜ਼ ਉਹੀ ਟੇਸਟ ਆ, ਸੇਮ ਹੀ ਜੋ ਦੂਜੀਆਂ ਮੂਲੀਆਂ ਦਾ ਹੁੰਦਾ ਨਾ, ਉਹੀ ਟੇਸਟ ਆ। ਇਹ ਮੈਂ ਕੱਚੀਆਂ ਖਾਣ ਨੂੰ ਲੈ ਕੇ ਜਾਂਦੀ ਹੁੰਦੀ ਆ, ਇਹਨਾਂ ਨੂੰ ਆਪਾਂ ਇਦਾਂ ਹੀ ਖਾਣਾ ਆ, ਕੋਈ ਫਰਾਈ ਵਗੈਰਾ ਜਾਂ ਕੁਝ ਨਹੀਂ ਕਰਨਾ। ਤੇ ਹੁਣ ਆਪਾਂ ਸ਼ਲਗਮ ਵੀ ਪੱਟ ਲਈਏ ਚਾਰ ਪੰਜ। ਇਹ ਸਾਰਾ ਜਿੰਨਾ ਵੀ ਮੈਂ ਚੀਜ਼ਾਂ ਤੋੜ ਰਹੀ ਆ ਨਾ, ਇਹ ਕੱਚੀਆਂ ਖਾਣ ਨੂੰ ਹੀ ਮੈਂ ਤੋੜ ਤੋੜ ਰਹੀ ਆ, ਕਿ ਕੱਚੀ ਸਬਜ਼ੀ ਜਿੰਨੀ ਤੁਸੀਂ ਖਾ ਸਕਦੇ ਹੋ ਨਾ, ਜ਼ਿਆਦਾ ਤੋਂ ਜ਼ਿਆਦਾ ਖਾਓ, ਕਿਉਂਕਿ ਕੱਚੀ ਸਬਜ਼ੀ ਖਾਣੀ ਵੀ ਹੈਲਦੀ ਆ, ਤੇ ਇੱਕ ਇਹਦੇ ਵਿੱਚ ਜਿੱਦਾਂ ਕੋਈ ਤੇਲ ਵਗੈਰਾ ਆ ਤੇ ਉਹ ਉਹਦੀ ਵਰਤੋਂ ਵੀ ਫਿਰ ਨਹੀਂ ਹੁੰਦੀ ਨਾ। ਤੇ ਹੋ ਸਕੇ ਤਾਂ ਤੁਸੀਂ ਜ਼ਿਆਦੀਆਂ ਸਬਜ਼ੀਆਂ ਜਿਹੜੀਆਂ ਕੱਚੀਆਂ ਹੀ ਖਾਇਆ ਕਰੋ। ਜੋ ਮਜਬੂਰੀ ਹੈਗੀ ਉਹਨੂੰ ਤਾਂ ਚਲੋ ਫਰਾਈ ਕਰਨਾ ਹੀ ਆ ਆਪਾਂ, ਪਰ ਜਿੱਥੇ ਮਜਬੂਰੀ ਨਹੀਂ ਹੈਗੀ ਉੱਥੇ ਤੁਸੀਂ ਕੱਚੀ ਹੀ ਖਾਓ। ਤੇ ਛੋਟੀਆਂ ਹੀ ਅਸੀਂ ਤੋੜਨੀਆਂ ਸਟਾਰਟ ਕਰ ਦਿੱਤੀਆਂ ਆ, ਕਿਉਂਕਿ ਬਾਅਦ ਵਿੱਚ ਫਿਰ ਜੇ ਬਹੁਤ ਵੱਡੀਆਂ ਵੱਡੀਆਂ ਆਪਾਂ ਕਰਕੇ ਕਿਹੜਾ ਇਹਨਾਂ ਨੂੰ ਵੇਚਣਾ ਆ, ਤੇ ਬਾਅਦ ਵਿੱਚ ਕਈ ਵਾਰੀ ਕੀ ਹੁੰਦਾ ਫਿਰ ਪੱਕ ਜਾਂਦੇ ਹੁੰਦੇ ਸ਼ਲਗਮ। ਤੇ ਇਸ ਕਰਕੇ ਆਪਾਂ ਛੋਟੇ ਛੋਟੇ ਤੋੜਨੇ ਸਟਾਰਟ ਕਰ ਦਿੱਤੇ ਆ, ਕਿਉਂਕਿ ਦੋ ਕੁ ਮਹੀਨੇ ਹੀ ਇਹ ਹੁੰਦੇ ਆ ਬਸ ਇਹ, ਤੇ ਦੋ ਕੁ ਮਹੀਨੇ ਬਾਅਦ ਫਿਰ ਇਹ ਪੱਕਣ ਲੱਗ ਜਾਂਦੇ ਹੁੰਦੇ ਆ। ਵਿੱਚੋਂ ਵਿੱਚੋਂ ਲੱਭ ਲੱਭ ਕੇ ਨਾ ਮੈਂ ਤੋੜ ਰਹੀ ਆ, ਕਿਉਂਕਿ ਵਿੱਚ ਵਿੱਚ ਜਿੱਥੇ ਵਿਰਲੇ ਆ ਉੱਥੇ ਹੋ ਗਏ ਆ, ਤੇ ਜਿੱਥੇ ਥੋੜੇ ਸੰਘਣੇ ਆ ਨਾ ਉੱਥੇ ਹਜੇ ਨਹੀਂ ਹੋਏ। ਤੁਸੀਂ ਦੇਖ ਸਕਦੇ ਹੋ ਸ਼ਲਗਮ ਮੈਂ ਪੱਟ ਲਏ ਆ, ਪਰ ਪੀਲੇ ਸ਼ਲਗਮ ਨਹੀਂ ਹਜੇ ਖਾਣ ਵਾਲੇ ਹੋਏ, ਉਹ ਥੋੜੇ ਲੇਟ ਬਣਦੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆਪਣੀਆਂ ਫਰਾਂਸ ਬੀਨ ਦੀਆਂ ਫਲੀਆਂ। ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਪੂਰੀਆਂ ਤਿੰਨ ਚਾਰ ਲਾਈਨਾਂ ਜਿਹੜੀਆਂ ਫਰਾਂਸ ਬੀਨ ਦੀਆਂ ਫਲੀਆਂ ਆ। ਬਸ ਇਹ ਵੀ ਖਾਣ ਯੋਗ ਪੰਜ ਚਾਰ ਦਿਨ ਤੱਕ ਲੱਗ ਆਉਣੀਆਂ ਆ, ਛੋਟੀਆਂ ਛੋਟੀਆਂ ਲੱਗੀਆਂ ਹੋਈਆਂ। ਇੱਧਰ ਆਪਣੀ ਜ਼ੁਕੀਨੀ, ਹਰੀ ਵਾਲੀ ਜ਼ੁਕੀਨੀ ਆ ਇਹ ਆ ਲੱਗੀਆਂ ਹੋਈਆਂ ਇੱਧਰ ਵਿੱਚ ਦੋ ਤਿੰਨ, ਦੋ ਬੂਟੇ ਆ ਇੱਥੇ, ਬਾਕੀ ਆਪਣੇ ਛੱਤ ਤੇ ਲੱਗੇ ਹੋਏ ਆ ਜ਼ਿਆਦਾ।
ਇਹ ਸਾਰੀਆਂ ਆਪਣੀਆਂ ਇੱਧਰ ਫਲੀਆਂ, ਇੱਧਰ ਸ਼ਲਗਮ ਤੁਸੀਂ ਰੰਗ ਦੇਖ ਸਕਦੇ ਹੋ, ਇੱਧਰ ਮੂਲੀਆਂ, ਇਹ ਆਪਣੇ ਹੈਗੀ ਆ ਜੀ ਮੇਥੇ, ਉਸ ਤੋਂ ਅੱਗੇ ਪਾਲਕ, ਉਸ ਤੋਂ ਅੱਗੇ ਧਨੀਆ। ਤਾਂ ਬਿਲਕੁਲ ਤੁਸੀਂ ਪੰਜਾਬੀ ਦੇ ਵਿੱਚ ਜੇ ਕਹੋ ਤਾਂ ਮੰਜੇ ਮੰਜੇ ਜਿੰਨੀ ਜਗ੍ਹਾ ਅਸੀਂ ਲਗਾਈ ਹੋਈ ਆ। ਹਰ ਇੱਕ ਸਬਜ਼ੀ ਆ, ਮਤਲਬ ਟੋਟਲ ਜਿੰਨੀਆਂ ਸਬਜ਼ੀਆਂ ਹੁੰਦੀਆਂ ਸਰਦੀਆਂ ਵਾਲੀਆਂ, ਇੱਕ ਇੱਕ ਮੰਜੇ ਦੀ ਜਗ੍ਹਾ ਆ। ਆ ਇੱਕ ਮੰਜਾ ਹੀ ਪੱਤਾ ਗੋਭੀ ਆ, ਇੱਕ ਮੰਜਾ ਹੀ ਜਿਹੜੀ ਆ ਬਰੋਕਲੀ ਆ। ਤੇ ਚੁਕੰਦਰ ਥੋੜ੍ਹੇ ਜ਼ਿਆਦੇ ਆ, ਕਿਉਂਕਿ ਚੁਕੰਦਰ ਨਾ ਆਪਣੇ ਅੱਧ ਗਰਮੀਆਂ ਤੱਕ ਚੱਲ ਜਾਣੇ ਆ। ਮੈਂ ਬਹੁਤ ਲੰਮਾ ਟਾਈਮ ਚੁਕੰਦਰ ਵਰਤਦੀ ਹੁੰਦੀ ਆ ਤੇ ਬੂਟੇ ਵੀ ਆਪਣੇ ਬਹੁਤ ਜ਼ਿਆਦਾ ਆ, ਤੇ ਮਤਲਬ ਗਰਮੀਆਂ ਗਰਮੀਆਂ ਆਪਣੇ ਅੱਧ ਗਰਮੀਆਂ ਤੱਕ ਚੱਲ ਜਾਣੇ। ਇਹ ਪੰਜ ਸੱਤ ਮੰਜੇ ਆਪਾਂ ਲਸਣ ਦੇ ਲਗਾਏ ਹੋਏ ਆ ਇੱਧਰ। ਤੇ ਇਸ ਤੋਂ ਅੱਗੇ ਜੇ ਚੱਲੀਏ ਤੇ ਆਪਣੇ ਕੱਦੂ ਤਾਂ ਬਹੁਤ ਲੱਥ ਰਹੇ ਆ, ਹਲੇ ਵੀ ਬਹੁਤ ਜ਼ਿਆਦਾ ਆ। ਇੱਧਰ ਮੈਂ ਗੋਲ ਕੱਦੂ ਦਾ ਦੇਖੋ ਤੁਸੀਂ ਬੀਜ ਛੱਡਿਆ ਹੋਇਆ, ਇਹ ਮੈਨੂੰ ਲੱਗਦਾ ਛੇ ਸੱਤ ਕਿਲੋ ਦਾ ਕੱਦੂ ਹੋਣਾ। ਆਹ ਤੁਸੀਂ ਦੇਖ ਸਕਦੇ ਹੋ ਬਾਥੂ ਤੇ ਦੋ ਕੁ ਪੱਤੇ ਮੈਂ ਤੋੜਨੇ ਸੀ ਖਾਣ ਨੂੰ, ਬਸ ਇੰਨੇ ਕੁ ਮੈਂ ਖਾਂਦੀ ਹੁੰਦੀ ਡੇਲੀ। ਇੱਧਰ ਆਪਣੇ ਹੈਗੇ ਜੀ ਮਟਰ। ਉਧਰ ਕਾਲੇ ਆਲੂ ਮੈਂ ਤੁਹਾਨੂੰ ਦਿਖਾ ਕੇ ਲਿਆਉਣੀ, ਕਾਲੇ ਆਲੂ ਆਪਣੇ ਨਾ ਉੱਗ ਗਏ ਆ ਤੇ ਬੜਾ ਮਨ ਖੁਸ਼ ਹੋਇਆ ਕਾਲੇ ਕਾਲੇ ਆਲੂ ਉੱਗਦੇ ਦੇਖ ਕੇ, ਕਿ ਮੈਂ ਬਹੁਤ ਦੇਰ ਦੀ ਇਹਨਾਂ ਦੀ ਵੇਟ ਕਰ ਰਹੀ ਸੀ ਕਾਲੇ ਆਲੂਆਂ ਦੀ। ਆ ਦੇਖੋ ਤੁਸੀਂ ਸਾਰੇ ਹੀ ਉੱਗੇ ਆਏ ਆ ਹੁਣ, ਬਸ ਪਾਣੀ ਦਿੱਤਾ ਨਾ ਤੇ ਪਾਣੀ ਦੇਣ ਦੇ ਨਾਲ ਜਿਹੜੇ ਸਾਰੇ ਇਹ ਨਿਕਲ ਆਏ। ਇੱਧਰ ਉਹੀ ਆਲੂ ਨਾਰਮਲ ਜੋ ਆਪਣੇ ਸਿੰਪਲ ਆਲੂ, ਜੋਤੀ ਆਲੂ। ਇੱਧਰ ਫਿਰ ਆਪਣੀ ਗੋਭੀ ਆ ਗਈ। ਜ਼ੁਕੀਨੀ ਦੇ ਬੂਟੇ ਮੈਂ ਬਹੁਤ ਲਾਏ ਆ, ਕਿਉਂਕਿ ਮੇਰੇ ਕੋਲ ਜਿੰਨੀ ਪਨੀਰੀ ਸੀ ਨਾ ਮੈਂ ਓਨੀ ਲਗਾਤੀ, ਤੇ ਹਜੇ ਵੀ ਮੇਰੇ ਕੋਲ ਨਾ ਇਹਦੇ ਬੀਜ ਪਏ ਆ ਜ਼ੁਕੀਨੀ ਦੇ। ਉਹ ਮੈਂ ਕਿਹਾ ਫਿਰ ਆਪਾਂ ਅੱਗੇ ਜਾ ਕੇ ਨਾ ਜਨਵਰੀ ਦੇ ਵਿੱਚ ਲਗਾਵਾਂਗੇ, ਉਦੋਂ ਫਿਰ ਦੁਬਾਰਾ ਜ਼ੁਕੀਨੀ ਜਿਹੜੀ ਉਹ ਹੋ ਜਾਂਦੀ ਹੁੰਦੀ ਆ, ਕਿਉਂਕਿ ਮੌਸਮ ਉਦੋਂ ਵੀ ਸੇਮ ਇੱਦਾਂ ਕਦਾ ਹੀ ਹੁੰਦਾ ਆ ਜਿੱਦਾਂ ਕਦਾ ਹੋਣਾ ਨਾ, ਇੱਦਾਂ ਕਦਾ ਹੀ ਮੌਸਮ ਉਦੋਂ ਫਿਰ ਹੁੰਦਾ ਆ। ਆ ਮਟਰਾਂ ਦੇ ਦਾਣੇ ਤੁਸੀਂ ਦੇਖੋ ਜਾਨਵਰਾਂ ਨੇ ਨਾ ਕਿੱਧਰ ਸੁੱਟ ਦਿੱਤੇ ਆ ਕੱਢ ਕੱਢ ਕੇ, ਇਹਨਾਂ ਨਾਲ ਪਤਾ ਨਹੀਂ ਇਹਨਾਂ ਦੀ ਕਿਹੜੀ ਦੁਸ਼ਮਣੀ ਆ। ਆ ਜਿਹੜੇ ਘੁੱਗੇ ਜਿਹੇ ਬੋਲਦੇ ਸੁਣਾਈ ਦੇ ਰਹੇ ਹੋਣੇ ਨਾ ਵੀਡੀਓ ਦੇ ਵਿੱਚ, ਇਹ ਸਭ ਤੋਂ ਜ਼ਿਆਦਾ ਮਟਰ ਇਹੀ ਖਾਂਦੇ ਆ। ਇਹ ਤਾਂ ਬਸ ਮਟਰ ਆਪਣੇ ਦੋ ਚੌਂ ਦਿਨਾਂ ਤੱਕ ਹੋ ਜਾਣੇ ਆ। ਇਸ ਤਰ੍ਹਾਂ ਫਲੀਆਂ ਲੱਗੀਆਂ ਹੋਈਆਂ ਆ। ਤੇ ਤੁਸੀਂ ਚਾਹੋ ਨਾ, ਆਹ ਜਿਹੜੀ ਫਲੀ ਹੁੰਦੀ ਆ ਨਾ, ਇਹ ਜਿੱਦਾਂ ਆਪਾਂ ਉਹਦੀ ਭੁਰਜੀ ਬਣਾਉਂਦੇ ਆ, ਫਲੀਆਂ ਦੀ ਸਬਜ਼ੀ ਬਣਾਉਂਦੇ ਆ, ਸੇਮ ਇਹਦੀ ਆ ਤੁਸੀਂ ਫਲੀ ਕੱਟ ਕੇ ਨਾ ਇਹਦੀ ਕਿਤੇ ਸਬਜ਼ੀ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਆ। ਬੀਜ ਬਣਨ ਤੋਂ ਪਹਿਲਾਂ ਪਹਿਲਾਂ, ਪਰ ਜਦ ਤੱਕ ਇਹ 'ਚ ਬੀਜ ਨਹੀਂ ਨਾ ਬਣਦੇ ਉਦੋਂ ਤੱਕ ਤੁਸੀਂ ਇਹਦੀਆਂ ਫਲੀਆਂ ਦੀ ਸਬਜ਼ੀ ਬਣਾ ਸਕਦੇ ਹੋ। ਬਹੁਤ ਵਧੀਆ ਟੇਸਟੀ ਸਬਜ਼ੀ ਤੇ ਮਿੱਠੀ ਸਬਜ਼ੀ ਬਣਦੀ ਇਹਦੀ। ਇੱਕ ਵਾਰੀ ਟਰਾਈ ਜ਼ਰੂਰ ਕਰਿਓ ਜੇ ਤੁਸੀਂ ਕਦੀ ਨਹੀਂ ਕੀਤਾ ਨਾ, ਮਟਰਾਂ ਦੀ ਫਲੀਆਂ ਦੀ ਸਬਜ਼ੀ। ਠੀਕ ਆ ਜੀ।
ਹੁਣ ਆ ਗਏ ਆਪਾਂ ਇੱਧਰਲੀ ਸਾਈਡ। ਇੱਥੇ ਮੈਂ ਨਾ ਅੱਜ ਗੋਭੀ ਲਗਾਈ ਹੈ ਦੂਸਰੀ ਮਜ਼ੰਟਾ ਕਲਰ ਵਾਲੀ, ਤੇ ਕੱਲ੍ਹ ਜਦੋਂ ਮੈਂ ਲਾਉਂਦੀ ਪਈ ਸੀ ਨਾ ਤਾਂ ਲਾਈਟ ਹੀ ਨਹੀਂ ਆਈ, ਚਾਰ ਪੰਜ ਘੰਟੇ ਲਾਈਟ ਦਾ ਕੱਟ ਲੱਗ ਗਿਆ ਤੇ ਇਹ ਬਿਲਕੁਲ ਬੂਟੇ ਨਾ ਸੁੱਕ ਗਏ ਤੇ ਮੈਨੂੰ ਬੜਾ ਮਨ ਨੂੰ ਦੁਖੀ ਹੋਇਆ। ਮੈਂ ਕਿਹਾ ਤਿੰਨ ਚਾਰ ਘੰਟੇ ਮੈਂ ਲਾਉਣ ਨੂੰ ਲਾਇਆ ਟਾਈਮ ਤੇ ਲੇਕਿਨ ਧੁੱਪ ਦੇ ਨਾਲ ਨਾ ਸਾਰੇ ਬੂਟੇ ਸੁੱਕ ਗਏ ਪਾਣੀ ਤੋਂ ਬਿਨਾਂ। ਲੇਕਿਨ ਬਾਅਦ ਵਿੱਚ ਮੈਂ ਪਾਣੀ ਦੇ ਦਿੱਤਾ, ਮੈਂ ਕਿਹਾ ਚਲੋ ਦੇਖੀ ਜਾਊਗੀ, ਜੇ ਹੋ ਜਾਣਗੇ ਤੇ ਠੀਕ ਆ। ਪਰ ਸਾਰੇ ਬੂਟੇ ਨਾ ਫੇਰ ਹਰੇ ਹੋ ਗਏ। ਆਹ ਦੇਖੋ ਤੁਸੀਂ, ਥੋੜ੍ਹੇ ਵੱਡੇ ਹੋਣਗੇ ਨਾ ਫਿਰ ਮੈਂ ਤੁਹਾਨੂੰ ਦਿਖਾਊਂਗੀ। ਇਹ ਬਹੁਤ ਵਧੀਆ ਗੋਭੀ ਆ, ਕਲਰ ਵਾਲੀ ਆ, ਡਾਰਕ ਮਜ਼ੰਟਾ ਕਲਰ ਦੀ ਗੋਭੀ ਆ ਇਹ। ਤੇ ਇਹ ਆਪਾਂ ਤੁਹਾਡੇ ਨਾਲ ਆਉਂਦੀ ਹੈ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਰਵਾਂਗੇ। ਪਰ ਮੈਨੂੰ ਸਭ ਤੋਂ ਵਧੀਆ ਜਿਹੜੀ ਸਬਜ਼ੀ ਲੱਗਦੀ ਨਾ, ਆਹ ਵਾਲੀ ਲੱਗਦੀ, ਫਰਾਂਸ ਬੀਨ ਦੀਆਂ ਫਲੀਆਂ। ਖਾਣ ਵਜੋਂ ਵੀ ਹੈਲਦੀ, ਟੇਸਟੀ ਤੇ ਮਤਲਬ ਬਹੁਤ ਆਸਾਨੀ ਦੇ ਨਾਲ ਇਹ ਸਬਜ਼ੀ ਹੋ ਜਾਂਦੀ ਆ। ਇਹਨੂੰ ਤੁਸੀਂ ਹਜੇ ਵੀ ਲਗਾ ਸਕਦੇ ਹੋ ਚਾਹੋ ਨਾ, ਤੇ ਹੁਣ ਵੀ ਤੁਸੀਂ ਲਗਾ ਲਓ, ਕਿਉਂਕਿ ਇਹਦਾ ਟਾਈਮ ਹਜੇ ਹੈਗਾ ਆ, ਸਰਦੀਆਂ ਸਰਦੀਆਂ ਚੱਲ ਜਾਂਦੀ ਹੁੰਦੀ ਆ। ਤੇ ਆਹ ਜਿੰਨੇ ਇਹਦੇ ਪੱਤੇ ਹਰੇ ਆ, ਇਹਦੀ ਤੁਸੀਂ ਸਬਜ਼ੀ ਵੀ ਬਣਾ ਸਕਦੇ ਹੋ, ਮੂਲੀਆਂ ਦੀ ਤੇ ਸ਼ਲਗਮਾਂ ਦੇ ਪੱਤਿਆਂ ਦੀ। ਪਰ ਆਮ ਮੈਂ ਦੇਖਿਆ ਪਿੰਡਾਂ ਦੇ ਵਿੱਚ ਕੋਈ ਨਹੀਂ ਬਣਾਉਂਦਾ, ਕਿਉਂਕਿ ਆਮ ਹੀ ਹੋ ਜਾਂਦੇ ਆ ਇਹ, ਇਸ ਕਰਕੇ ਕੋਈ ਪੱਤਿਆਂ ਦੀ ਕੋਈ ਕਦਰ ਨਹੀਂ ਕਰਦਾ। ਇੱਧਰ ਇੱਕ ਸਾਰੇ ਆਪਾਂ ਕੈਮਰਾ ਘੁਮਾ ਕੇ ਤੁਹਾਨੂੰ ਆਪਣੀਆਂ ਸਬਜ਼ੀਆਂ ਦਿਖਾ ਦਿੰਨੇ ਆ। ਇੱਧਰ ਤੋਰੀਏ ਨੂੰ ਜਿਹੜੇ ਫੁੱਲ ਵੀ ਨਿਕਲ ਆਏ ਆ, ਸਾਗ ਆਪਣਾ ਖਤਮ ਹੋ ਗਿਆ ਤੇ ਲੇਕਿਨ ਆਪਾਂ ਧਰਿਆ ਵੀ ਇੱਕ ਵਾਰੀ ਵੀ ਨਹੀਂ ਤੋਰੀਏ ਦਾ ਸਾਗ। ਉਧਰ ਦੂਰ ਤੱਕ ਆਪਣੀ ਸਬਜ਼ੀ ਲੱਗੀ ਹੋਈ ਆ। ਠੀਕ ਆ ਜੀ, ਅੱਜ ਬਸ ਇਹੀ ਵੀਡੀਓ ਸੀ। ਹੋਰ ਛੱਤ ਤੇ ਅੱਜ ਮੈਂ ਗਈ ਨਹੀਂ ਤੇ ਨਾ ਮੈਂ ਵੀਡੀਓ ਹੀ ਬਣਾਈ, ਤੇ ਅੱਜ ਇਹੀ ਵੀਡੀਓ ਸਵੀਕਾਰ ਕਰਿਓ ਤੇ ਸਬਜ਼ੀਆਂ ਹਰੀਆਂ ਹਰੀਆਂ ਦੇਖ ਲਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।